ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਬਹਿਬਲ ਕਲਾਂ ਗੋਲੀਕਾਂਡ ਦੀ। 14 ਅਕਤੂਬਰ 2015 ਨੂੰ ਫਰੀਦਕੋਟ ਦੇ ਪੈਂਦੇ ਪਿੰਡ ਬਹਿਬਲ ਕਲਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਪ੍ਰੋਟੈਸਟ ਹੋ ਰਿਹਾ ਸੀ, ਪ੍ਰਦਰਸ਼ਨਕਾਰੀ ਪ੍ਰਦਰਸ਼ਨ ਕਰ ਰਹੇ ਸੀ। ਅਚਾਨਕ ਉਸ ਪ੍ਰਦਰਸ਼ਨ ਦੇ ਵਿੱਚ ਪੰਜਾਬ ਪੁਲਿਸ ਦੇ ਦੁਆਰਾ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਮੌਕੇ ਤੇ ਦੋ ਆਦਮੀਆਂ ਦੀ ਮੌਤ ਹੋ ਜਾਂਦੀ ਹੈ। ਇਸ ਨੂੰ ਲੈ ਕੇ 14 ਅਕਤੂਬਰ 2015 ਨੂੰ ਪੰਜਾਬ ਦੀ ਸਿਆਸਤ ਅਤੇ ਪੰਜਾਬ ਦੇ ਧਰਮ ਦੇ ਵਿੱਚ ਬੜਾ ਵੱਡਾ ਬਵਾਲ ਮਚ ਗਿਆ ਸੀ। ਮੌਕੇ ਤੇ ਸੀ ਡੀਜੀਪੀ Sumedh Saini ਅਤੇ ਸਾਬਕਾ ਆਈਜੀ ਪਰਮਰਾਜ ਸਿੰਘ Umranagal. ਇਹ ਮੌਕੇ ਅਤੇ ਸ਼ਰਮਾ ਨਾਮ ਦਾ ਇੱਕ ਹੋਰ ਅਧਿਕਾਰੀ ਸੀ, ਜਿਹੜੇ ਮੌਕੇ ਤੇ ਮੌਜੂਦ ਸੀ ਉਸ ਘਟਨਾਕ੍ਰਮ ਦੇ ਵੇਲੇ। ਗੋਲੀਆਂ ਕਿਵੇਂ ਚਲਾਈਆਂ ਗਈਆਂ, ਹਿੰਸਕ ਲੋਕ ਕਿਵੇਂ ਹੋਏ, ਲੋਕ ਭੜਕੇ ਕਿਉਂ, ਪੰਜਾਬ ਪੁਲਿਸ ਨੇ ਅਤੇ ਜਿਹੜੇ ਡੀਜੀਪੀ ਸੀ Sumedh Saini ਅਤੇ ਸਾਬਕਾ ਆਈਜੀ ਪਰਮਰਾਜ ਸਿੰਘ Umranagal, ਇਹਨਾਂ ਨੇ ਕੰਟਰੋਲ ਕਿਉਂ ਨਹੀਂ ਕੀਤਾ? ਗੋਲੀਆਂ ਕਿਹਦੇ ਕਹਿਣ ਤੇ ਚਲਾਈਆਂ, ਫਾਇਰਿੰਗ ਕਿਹਦੇ ਕਹਿਣ ਤੇ ਕੀਤੀ? ਦੋ ਬੇਗੁਨਾਹ ਲੋਕਾਂ ਦਾ ਕਤਲ ਹੋ ਰਿਹਾ, ਕਿਉਂਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਜਿਹੜੇ ਅੰਗ ਖਿਲਾਰੇ ਗਏ ਸੀ ਫਰੀਦਕੋਟ ਦੇ ਪਿੰਡਾਂ ਦੇ ਵਿੱਚ, ਉਸ ਨੂੰ ਲੈ ਕੇ ਧਰਨੇ ਉੱਤੇ ਬੈਠੇ ਹੋਏ ਸੀ। ਅਚਾਨਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਡੀਜੀਪੀ Sumedh Saini ਅਤੇ ਸਾਬਕਾ ਡੀਜੀਪੀ ਆਈਜੀ ਜਿਹੜੇ Umranagal ਨੇ, ਉਹਨਾਂ ਦੇ ਕਹਿਣ ਤੇ ਇਹਨਾਂ ਪ੍ਰਦਰਸ਼ਨਕਾਰੀਆਂ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਦੋ ਪਰਸਨ, ਦੋ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਨੂੰ ਲੈ ਕੇ ਬੜਾ ਹੰਗਾਮਾ ਹੋਇਆ ਸੀ। ਉਹ ਕੇਸ ਫਿਰ ਦੁਬਾਰਾ ਪੰਜਾਬ ਸਰਕਾਰ ਨੇ ਖੋਲ੍ਹ ਦਿੱਤਾ ਹੈ। ਇੱਕ ਵਾਰ ਫਿਰ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇਣ ਜਾ ਰਹੇ ਨੇ ਬੜਾ ਵੱਡਾ ਝਟਕਾ ਡੀਜੀਪੀ Sumedh Saini ਅਤੇ ਸਾਬਕਾ ਆਈਜੀ ਪਰਮਰਾਜ ਸਿੰਘ Umranagal ਨੂੰ। ਦੱਸ ਦਈਏ ਕਿ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਇਹਨਾਂ ਦੋਨਾਂ ਵਿਅਕਤੀਆਂ ਨੂੰ, Sumedh Saini ਅਤੇ Umranagal ਨੂੰ ਫਿਰ ਦੁਬਾਰਾ ਤਲਬ ਹੋਣ ਦੇ ਹੁਕਮ ਦੇ ਦਿੱਤੇ ਨੇ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਚੰਡੀਗੜ੍ਹ ਵਿਖੇ 30 ਅਗਸਤ ਨੂੰ, ਅਤੇ ਪੁਖਤਾ ਸਬੂਤ ਵੀ ਮੰਗੇ ਨੇ। ਜੇਕਰ Sumedh Saini ਅਤੇ Umranagal ਆਪਣੇ ਪ੍ਰੂਫ ਜਾਂ ਕਿਸ ਦੇ ਕਹਿਣ ਤੇ ਗੋਲੀਆਂ ਚਲਾਈਆਂ ਨੇ, ਇਹ ਸਬੂਤ ਜੇ ਪ੍ਰੂਫ ਨਹੀਂ ਕਰ ਪਾਉਂਦੇ ਤੇ ਪੰਜਾਬ ਸਰਕਾਰ 30 ਅਗਸਤ ਤੋਂ ਬਾਅਦ ਬੜੀ ਵੱਡੀ ਕਾਰਵਾਈ ਕਰੇਗੀ Sumedh Saini ਤੇ। ਇੱਕ ਪਾਸੇ ਤੇ ਮਾਮਲਾ ਆਲਰੇਡੀ ਪੱਕਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਕਹਿ ਰਿਹਾ ਹੈ ਕਿ ਜਿਹੜਾ ਬਹਿਬਲ ਕਲਾਂ ਗੋਲੀ ਕਾਂਡ ਹੋਇਆ ਹੈ, ਉਸ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਇਨਸਾਫ ਹੀ ਨਹੀਂ ਦਵਾਇਆ ਅਤੇ ਉਸ ਜਿਹੜਾ ਕਤਲਕਾਂਡ ਹੋਇਆ ਸੀ, ਨਾ ਕਾਂਗਰਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ 30 ਦਿਨਾਂ ਦੇ ਵਿੱਚ ਅਸੀਂ ਇਸ ਫੈਸਲੇ ਦਾ ਹੱਲ ਕਰ ਦਿਆਂਗੇ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ Sumedh Saini ਵਰਗੇ ਅਤੇ Umranagal ਵਰਗੇ ਅਫਸਰਾਂ ਨੇ, ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ, ਲੇਕਿਨ ਨਾਕਾਮ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਅਫਵਾਹਾਂ ਆਈਆਂ ਸੀ ਕਿ ਪੰਜਾਬ ਸਰਕਾਰ ਦੀ ਬਾਬਾ ਰਾਮ ਰਹੀਮ, ਜੋ ਡੇਰਾ ਸੱਚਾ ਸੌਦਾ ਦੇ ਮੁਖੀ ਨੇ, ਉਹਨਾਂ ਦੇ ਨਾਲ ਸੈਟਿੰਗ ਹੋ ਗਈ ਹੈ, ਕਿਉਂਕਿ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਲੇਕਿਨ ਹੁਣ ਫਿਰ ਇੱਕ ਵਾਰ ਭਗਵੰਤ ਮਾਨ ਐਕਸ਼ਨ ਮੂਡ ਦੇ ਵਿੱਚ ਆ ਚੁੱਕੇ ਨੇ। ਐਕਸ਼ਨ ਮੂਡ ਦੇ ਵਿੱਚ ਆ ਕੇ ਉਹਨਾਂ ਨੇ ਲੈ ਲਿਆ ਵੱਡਾ ਫੈਸਲਾ। 30 ਅਗਸਤ ਨੂੰ ਬੜੇ ਵੱਡੇ ਪੱਧਰ ਤੇ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਹੋਵੇਗੀ ਵੱਡੀ ਕਾਰਵਾਈ Sumedh Saini ਅਤੇ ਸਾਬਕਾ ਆਈਜੀ ਪਰਮਰਾਜ ਸਿੰਘ Umranagal ਤੇ। ਦੇਖਣਾ ਹੋਵੇਗਾ ਕਿ ਕੀ ਕਾਰਵਾਈ ਕਰਦੇ ਨੇ ਭਗਵੰਤ ਮਾਨ, ਕਿਉਂਕਿ ਲਗਭਗ 28 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ। ਹਾਲੇ ਵੀ ਪਿਛਲੇ ਦਿਨਾਂ 'ਚ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਸੀ ਕਿ ਜਿਹੜੀਆਂ ਫਾਈਲਾਂ ਤੇ ਕਾਰਵਾਈ ਹੋਣੀ ਚਾਹੀਦੀ ਸੀ, ਉਹਨਾਂ ਫਾਈਲਾਂ ਉੱਤੇ ਬੈਠੇ ਹੋਏ ਨੇ ਭਗਵੰਤ ਮਾਨ। ਲੇਕਿਨ ਇਸ ਨੂੰ ਦੇਖਦੇ ਹੋਏ ਹੁਣ ਭਗਵੰਤ ਮਾਨ ਨੇ ਫਿਰ ਦੁਬਾਰਾ ਖਿੱਚ ਲਿਆ ਹੈ Sumedh Saini ਅਤੇ ਆਈਜੀ ਪਰਮਰਾਜ ਸਿੰਘ Umranagal ਨੂੰ। 30 ਅਗਸਤ ਨੂੰ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਹੋਵੇਗੀ ਵੱਡੀ ਕਾਰਵਾਈ ਇਹਨਾਂ ਦੋਨਾਂ, ਜਿਨ੍ਹਾਂ ਦੇ ਕਹਿਣ ਤੇ ਬਹਿਬਲ ਕਲਾਂ ਦੇ ਵਿੱਚ ਗੋਲੀ ਚੱਲੀ ਸੀ ਤੇ ਦੋ ਜਿਨ੍ਹਾਂ ਦਾ ਕੋਈ ਦੋਸ਼ ਵੀ ਨਹੀਂ ਸੀ, ਉਹ ਦੋ ਵਿਅਕਤੀ ਮਾਰੇ ਗਏ ਸੀ ਬਹਿਬਲ ਕਲਾਂ ਦੀ ਗੋਲੀकांड ਦੇ ਵਿੱਚ। ਧੰਨਵਾਦ।